ਤੇ ਬਹੁਤ ਬਹੁਤ ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ। ਹੁਣ ਕਿੱਥੇ ਖੜੇ ਹੋ ਤੁਸੀਂ? ਪਾਣੀ ਹੁਣ ਕਿੱਥੇ ਖੜੇ ਹੋ?
ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ। ਅਸੀਂ ਚੜ੍ਹਦੀ ਕਲਾ ਦੀ ਅਰਦਾਸ, ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੈ, ਹੰਸਾਲੀ ਵਾਲੇ ਸੰਤਾਂ ਨੇ। ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ। ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ। ਚੜ੍ਹਦੀ ਕਲਾ, ਸਾਡੇ ਸੀਐਮ ਸਾਡੇ ਨਾਲ ਆ, ਵੀ ਆਰ ਪ੍ਰਾਊਡ। ਠੀਕ ਆ, ਬੋਲੇ ਸੋ ਨਿਹਾਲ। CM ਸਾਹਿਬ, ਦਿਲ ਖੁਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ ਤੇ
ਬਹੁਤ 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 ਧੰਨਵਾਦ, ਬਹੁਤ ਜਿਉਂਦੇ ਵਸਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ। ਹੁਣ ਕਿੱਥੇ ਖੜੇ ਹੋ ਤੁਸੀਂ? ਪਾਣੀ ਹੁਣ ਕਿੱਥੇ ਖੜੇ ਹੋ?
ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ। ਅਸੀਂ ਚੜ੍ਹਦੀ ਕਲਾ ਦੀ ਅਰਦਾਸ, ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੈ, ਹੰਸਾਲੀ ਵਾਲੇ ਸੰਤਾਂ ਨੇ। ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ। ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ। ਚੜ੍ਹਦੀ ਕਲਾ, ਸਾਡੇ ਸੀਐਮ ਸਾਡੇ ਨਾਲ ਆ, ਵੀ ਆਰ ਪ੍ਰਾਊਡ। ਠੀਕ ਆ, ਬੋਲੇ ਸੋ ਨਿਹਾਲ। CM ਸਾਹਿਬ, ਦਿਲ ਖੁਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ ਤੇ
ਬਹੁਤ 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 ਧੰਨਵਾਦ, ਬਹੁਤ ਜਿਉਂਦੇ ਵਸਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ। ਹੁਣ ਕਿੱਥੇ ਖੜੇ ਹੋ ਤੁਸੀਂ? ਪਾਣੀ ਹੁਣ ਕਿੱਥੇ ਖੜੇ ਹੋ?
ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ। ਅਸੀਂ ਚੜ੍ਹਦੀ ਕਲਾ ਦੀ ਅਰਦਾਸ, ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੈ, ਹੰਸਾਲੀ ਵਾਲੇ ਸੰਤਾਂ ਨੇ। ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ। ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ। ਚੜ੍ਹਦੀ ਕਲਾ, ਸਾਡੇ ਸੀਐਮ ਸਾਡੇ ਨਾਲ ਆ, ਵੀ ਆਰ ਪ੍ਰਾਊਡ। ਠੀਕ ਆ, ਬੋਲੇ ਸੋ ਨਿਹਾਲ। CM ਸਾਹਿਬ, ਦਿਲ ਖੁਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ ਤੇ
ਬਹੁਤ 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 ਧੰਨਵਾਦ, ਬਹੁਤ ਜਿਉਂਦੇ ਵਸਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ। ਹੁਣ ਕਿੱਥੇ ਖੜੇ ਹੋ ਤੁਸੀਂ? ਪਾਣੀ ਹੁਣ ਕਿੱਥੇ ਖੜੇ ਹੋ?
ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ। ਅਸੀਂ ਚੜ੍ਹਦੀ ਕਲਾ ਦੀ ਅਰਦਾਸ, ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੈ, ਹੰਸਾਲੀ ਵਾਲੇ ਸੰਤਾਂ ਨੇ। ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ। ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ। ਚੜ੍ਹਦੀ ਕਲਾ, ਸਾਡੇ ਸੀਐਮ ਸਾਡੇ ਨਾਲ ਆ, ਵੀ ਆਰ ਪ੍ਰਾਊਡ। ਠੀਕ ਆ, ਬੋਲੇ ਸੋ ਨਿਹਾਲ। CM ਸਾਹਿਬ, ਦਿਲ ਖੁਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ ਤੇ
ਬਹੁਤ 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 ਧੰਨਵਾਦ, ਬਹੁਤ ਜਿਉਂਦੇ ਵਸਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ। ਹੁਣ ਕਿੱਥੇ ਖੜੇ ਹੋ ਤੁਸੀਂ? ਪਾਣੀ ਹੁਣ ਕਿੱਥੇ ਖੜੇ ਹੋ?
ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ। ਅਸੀਂ ਚੜ੍ਹਦੀ ਕਲਾ ਦੀ ਅਰਦਾਸ, ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੈ, ਹੰਸਾਲੀ ਵਾਲੇ ਸੰਤਾਂ ਨੇ। ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ। ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ। ਚੜ੍ਹਦੀ ਕਲਾ, ਸਾਡੇ ਸੀਐਮ ਸਾਡੇ ਨਾਲ ਆ, ਵੀ ਆਰ ਪ੍ਰਾਊਡ। ਠੀਕ ਆ, ਬੋਲੇ ਸੋ ਨਿਹਾਲ। CM ਸਾਹਿਬ, ਦਿਲ ਖੁਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ ਤੇ
ਬਹੁਤ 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 ਧੰਨਵਾਦ, ਬਹੁਤ ਜਿਉਂਦੇ ਵਸਦੇ ਰਹੋ।